ਤੁਸੀਂ ਚੈੱਕ ਕਰ ਲਓ, ਬੜੇ ਵੱਡੇ ਕੱਦ ਕਾਠ ਹੈਗੀ ਨਾ। ਹੁਣ ਤੁਹਾਨੂੰ ਗਿਆਰਾਂ ਬਾਰਾਂ ਲੀਟਰ ਦੁੱਧ ਤਿਆਰ ਮਿਲੂ ਇਸ ਥੱਲੋਂ। ਇਹ ਵੀ ਇਹਨੇ ਦੂਜੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ।
ਜਿੱਦੇ ਤੋਕੜ ਗੱਬਣ ਹੋ ਗਈ, ਪਚਾਸੀ ਤੋਂ ਨੱਬੇ ਹਜ਼ਾਰ ਦੀ ਸਨੇ ਕੱਟੀ ਆਪਾਂ ਵਾਪਸ ਲੈ ਲਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਗਧੀਰ ਕੋਲੇ ਪਹੁੰਚੇ ਹੋਏ ਆਂਗੇ। ਬਾਈ ਜਗਧੀਰ ਕੋਲੇ ਅੱਜ ਆਪਾਂ ਤੁਹਾਨੂੰ ਨਾ ਦੋ ਨਗ ਦਿਖਾ ਦਾਂਗੇ। ਪਹਿਲੇ ਨੰਬਰ ਦੇ ਉੱਤੇ ਆ ਗਈ ਇੱਕ ਸੂਈ ਸਵਾਈ ਝੋਟੀ ਤੇ ਮਗਰ ਹੈਗੀ ਮਿੱਤਰੋ ਕੱਟੀ, ਤੇ ਤਿਆਰ ਦੁੱਧ ਮਿਲੂ ਤੁਹਾਨੂੰ ਇੱਥੇ, ਭਲਾ ਚਾਰ ਡੰਗ ਦੀ ਚਵਾਈ ਕਰਕੇ ਤੁਸੀਂ ਲਿਜਾ ਸਕਦੇ ਹੋ। ਬਾਕੀ ਨਾ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਮਿੱਤਰੋ, ਤੇ ਇਹਦੇ ਇੱਕ ਨਾਲ ਖੜੀ ਹੈਗੀ ਮੱਝ, ਬੜੇ ਚੰਗੇ ਸਾਫ ਸੁਥਰੇ ਲੇਵੇ ਵਾਲੀ ਆ ਤੇ ਚਮਕ ਧਮਕ ਤੁਸੀਂ ਚੈੱਕ ਕਰ ਲਓ। ਬਾਕੀ ਮੈਂ ਇੱਕ ਹੋਰ ਜਾਣਕਾਰੀ ਦੇ ਦਾਂ ਤੁਹਾਨੂੰ ਮਿੱਤਰੋ, ਤੇ ਇੱਧਰ ਬਾਈ ਕੋਲੇ ਨਾ ਇੱਕ ਚੰਗੀਆਂ ਤੋਕੜਾਂ ਵੀ ਆ ਜਾਂਦੀਆਂ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਆਹ ਬੂਰੀ ਹੈ ਨਾ ਜਿਹੜੀ, ਇਹ ਬੂਰੀ ਤੁਸੀਂ ਚੈੱਕ ਕਰ ਲਓ, ਬੜੇ ਵੱਡੇ ਕੱਦ ਕਾਠ ਵਾਲੀ ਆ। ਇਹ ਵੀ ਬਾਈ ਤੋਕੜ ਲੈ ਕੇ ਆਇਆ ਤੇ ਪਰ ਕਹਿੰਦਾ ਆਪਾਂ ਇਹ ਤਿਆਰ ਕਰਕੇ ਦੇਣੀ ਹੈਗੀ, ਜਦੋਂ ਸੂਣ ਵਾਲੀ ਹੋਈ ਤੇ ਬੰਦਾ ਉਦੋਂ ਕੋਈ ਸੰਪਰਕ ਕਰ ਲੇ ਤੇ ਆਪਾਂ ਦੇ ਦਾਂਗੇ। ਬਾਕੀ ਆਜੋ ਕਰਾਂਗੇ ਗੱਲਬਾਤ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਾਮਣਾ। ਹੋਰ ਠੀਕ ਠੀਕ ਠਾਕ ਵਧੀਆ, ਤੁਸੀਂ ਦੱਸੋ ਬਾਈ ਠੀਕ ਹੋ?
ਹੋਰ ਬਾਈ ਕਿਵੇਂ ਜਗਧੀਰ? ਜਗਧੀਰ ਪਿੰਡ ਕਿਹੜਾ ਆ ਗਿਆ ਆਪਣਾ?
ਆਪਣਾ ਬਾਈ ਪਿੰਡ ਕਲੈਰੀ ਆ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ।
ਠੀਕ ਹੈ। ਤੇ ਜਗਧੀਰ ਜਿਵੇਂ ਆਪਾਂ ਗੱਲ ਕਰ ਲਈਏ, ਅੱਜ ਵਾਲੀ ਵੀਡੀਓ ਦੇ ਵਿੱਚ ਦੋ ਝੋਟੀਆਂ ਆ ਗਈਆਂ ਹਨਾ, ਤੇ ਪਹਿਲੇ ਨੰਬਰ ਵਾਲੀ ਝੋਟੀ ਤੇਰੀ ਆਹ ਆ ਗਈ ਜਿਹੜੀ, ਇਸ ਝੋਟੀ ਦਾ ਸੂਆ ਦੱਸ ਪਹਿਲਾਂ।
ਹਾਂਜੀ ਹਾਂਜੀ ਬਾਈ, ਇਹ ਤਾਂ ਬਾਈ ਸੂਆ ਦੂਜਾ ਰੀਜਨਲ ਹੈ।
ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਬਾਈ ਸੂਈ ਨੂੰ ਅੱਜ ਦਸਵਾਂ ਦਿਨ ਹੈ।
ਕਿੰਨਾ ਦੁੱਧ ਤਿਆਰ ਕਰ ਗਈ ਜਗਧੀਰ ਇਹ?
ਇਹ ਥੱਲੇ ਬਾਈ ਗਿਆਰਾਂ ਤੋਂ ਬਾਰਾਂ ਲੀਟਰ ਤਿਆਰ ਆ ਮਿਲਣ ਨਾਲ।
ਠੀਕ ਹੈ, ਭਲਾ ਕੋਈ ਆ ਕੇ
ਹਾਂਜੀ, ਮੈਂ ਆ ਕਹਿੰਦਾ ਅੱਠ ਡੰਗ, ਅੱਠ ਡੰਗ ਚੋਲੇ ਕੋਈ।
ਅੱਠ ਡੰਗ ਚੋਲੇ।
ਹਾਂ ਹਾਂ, ਤਸੱਲੀ ਕਰ ਤਾਂ ਹੀ ਆਪਾਂ ਤਿਆਰ ਕਰੀਏ ਦੁੱਧ ਤੇ, ਤਾਂਹੀਓ ਤਿਆਰ ਕਰੀਏ।
ਅੱਛਾ, ਤੇ ਕਿੰਨਾ ਦੁੱਧ ਪਾ ਦੂ ਹਾਈਐਸਟ ਅੱਗੇ?
ਇਹ ਬਾਈ ਕੋਈ ਕੁਛ ਮਰਜ਼ੀ ਕਹੀ ਜਾਵੇ, ਉਹਨਾਂ ਨੇ ਚੌਦਾਂ ਕਿਹਾ ਸੀ, ਚੌਦਾਂ ਹੀ ਮੈਂ ਕਹਿਣਾ।
ਠੀਕ ਹੈ, ਵੀ ਹੁਣ ਮਤਲਬ ਬਾਰਾਂ ਤਿਆਰ ਆ, ਗਿਆਰਾਂ ਬਾਰਾਂ।
ਹਾਂ, ਤਿਆਰ ਬਾਈ ਜਮਾ। ਹਾਂ ਖੁੱਲਾ।
ਠੀਕ ਆ, ਤੇ ਸੂਆ ਦੂਜਾ ਆ ਗਿਆ।
ਹਾਂ, ਸੂਆ ਦੂਜਾ ਰੀਜਨ ਨਾਲ।
ਤੇ ਕਿਹੜੇ ਸੀਮਨ ਦੀ ਇਹ, ਕਿਹੜੇ ਏਰੀਏ ਦੀ ਹੈ?
ਇਹ ਨਹੀਂ ਬਾਈ ਪਤਾ, ਅਗਲਾ ਆਪਦੀ ਤਸੱਲੀ ਕਰ ਲੈ, ਦਿਖਦੀ ਹੈ ਝੋਟੀ।
ਠੀਕ ਹੈ,
ਕਿਉਂ ਅਗਲਾ ਬਾਅਦ ਚ ਫੋਨ 'ਚ ਟਾਈਮ ਇੰਨਾ ਆਪਣੇ ਕੋਲ ਹੈ ਨਹੀਂ, ਅਗਲਾ ਕਹਿੰਦਾ ਕਿੱਥੇ ਸੀਮਨ ਦੀ ਹੈ, ਕਿੱਥੋਂ ਹੈ। ਇਹ ਅਗਲੇ ਨੂੰ ਆਪ ਨੂੰ ਦਿਖਦੇ, ਹਰੇਕ ਭੈਣ ਭਾਈ ਅੱਜ ਕੱਲ੍ਹ ਸਿਆਣਾ।
ਤੇ ਫਿਰ ਮੈਨੂੰ ਐ ਦੱਸ, ਲਿਆਂਦੀ ਕਿੱਥੋਂ ਇਹ?
ਇਹ ਧਮਤਾਨ ਸਾਈਡ ਦੀ ਹੈ।
ਹਰਿਆਣੇ ਦੀ।
ਹਾਂ ਹਾਂ, ਹਰਿਆਣੇ ਦੀ। ਪਰ
ਖੋਲ ਫਿਰ ਕਰਾ ਤੋੜ ਕੇ ਦਿਖਾਈਏ। ਲੋ ਵੀ ਤੁਹਾਨੂੰ ਜਦੋਂ ਝੋਟੀ ਤੁਰੂਗੀ ਉਦੋਂ ਲੇਵੇ ਦੀ ਨਾ ਜਮਾ ਐਨ ਮੈਂ ਕਹਿੰਦਾ ਫਿਕਸ ਲੇਵੇ ਵਾਲੀ ਆ ਗਈ। ਦੂਜਾ ਸੂਆ ਇਹ ਨਾ ਸੂਈ ਸਵਾਈ ਝੋਟੀ ਆ, ਫਿਕਸ ਲੇਵੇ ਵਾਲੀ। ਸਿੰਗ ਦੇਖ ਲਓ ਤੁਸੀਂ, ਸਿੰਗ ਦੀ ਕੁਆਲਿਟੀ ਜਮਾ ਗੋਲ ਆ ਗਈ। ਇਹ ਲੇਵਾ ਦਿਖਾ ਦਾਂ ਕਰਮ ਵਾਲੀ ਦਾ, ਜਮਾ ਐਨ ਕੱਲਾ ਕੱਲਾ ਥਣ ਪਿਆ, ਹਨੇਰਾ ਤਾਂ ਪੈਂਦਾ। ਬਾਹਰ ਲੈ ਚੱਲ ਕਰਾ, ਇਹ ਬਾਹਰ ਹੀ ਦਿਖਾਵਾਂਗੇ ਆਪਾਂ। ਬਾਕੀ ਉਤਲੀ ਤੁਸੀਂ ਨਾ ਇਹ ਆ ਦੇਖੋ। ਲੈ ਵੀ ਆਹ ਜਿਹੜੀ ਝੋਟੀ ਆ ਗਈ ਨਾ, ਹੁਣ ਤੁਹਾਨੂੰ ਗਿਆਰਾਂ ਬਾਰਾਂ ਲੀਟਰ ਦੁੱਧ ਤਿਆਰ ਮਿਲੂ ਇਸ ਥੱਲੋਂ, ਤੇ ਥਣ ਲੇਵੇ ਦੀ ਸਾਫ ਆ। ਉਰੇ ਲਿਆ ਜਗਤੀਰ, ਹੌਲੀ, ਇਹ ਓਹੋ ਹੌਲੀ ਹੌਲੀ, ਕੋਈ ਨਹੀਂ ਕੋਈ ਨਹੀਂ, ਆਪਾਂ ਖੜੀ ਦਾ ਇਹ ਇੱਥੋਂ ਹੀ ਲੈ ਚੱਲ। ਲੈ ਆਹ ਦੇਖ ਲਓ ਹੁਣ ਤੁਸੀਂ। ਅੱਛਾ, ਥਣ ਲੇਵੇ ਦੀ ਜਮਾ ਓਕੇ ਹੈਗੀ,
ਓਕੇ ਬਾਈ, ਚਵਾਈ ਜਮਾਨ ਪੋਲੀ ਰੂਮ ਵਰਗੀ।
ਲੈ ਜਾ ਅੱਗੇ ਅੱਗੇ ਲੈ ਚੱਲ। ਇਹ ਆਹ ਦੇਖ ਲਓ ਮਿੱਤਰੋ, ਠੀਕ ਆ। ਤੇ ਚਵਾਈ ਚੁਈ ਜਮਾ?
ਜਮਾ ਬਾਈ ਇੱਕ ਨੰਬਰ ਪੋਲੀ ਰੂਮ ਵਰਗੀ।
ਤੇ ਕੀ ਰੇਟ ਕਰਤਾ ਇਹ ਝੋਟੀ ਦਾ?
ਇਹਦਾ ਰੇਟ ਤਾਂ ਬਾਈ ਕੁਛ ਮਰਜ਼ੀ ਕਰਾ ਲਾ, ਇੱਕ ਤੀਹ ਬੱਤੀ।
ਹਾਂ,
ਇਹ ਹਾਂ ਨਾ ਆਪਾਂ ਨੇ ਸਵਾ ਦੀ ਦੇਣੀ ਆ।
ਆ ਜਾ ਕਰਾਂ, ਇੱਧਰ ਆ ਜਾ। ਕਿੰਨੇ ਦੀ ਦੇਂਗਾ ਝੋਟੀ?
ਬਈ ਸਵਾ ਦੀ ਹਾਂ ਨਾ ਦੇਣੀ ਆ, ਮੁੱਲ ਇੱਕ ਤੀਹ ਹੈ।
ਮੁੱਲ ਇੱਕ ਤੀਹ ਆ।
ਹਾਂ ਹਾਂ, ਦੁੱਧ ਬਣਾ ਕੇ ਦੇਵਾਂਗੇ ਦੋ ਡੰਗ ਚਵਾ ਕੇ।
ਚੱਲ ਫਿਰ ਕਰਾ ਅੱਗੇ ਆ ਜਾ। ਅੱਛਾ, ਦੁੱਧ ਤਾਂ ਮਨਾ ਕੇ ਦੇਂਗਾ। ਜਿਹੜੀ ਤੇਰੀ ਆਹ ਆ ਗਈ ਝੋਟੀ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਇਹਦਾ ਬਾਈ ਤੀਜਾ ਸੂਆ ਰੇ ਨਾਲ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਸੂਣ ਦੇ ਆ?
ਇਹ ਬਾਈ ਹਜੇ ਲੈ ਜੂ ਮੇਰੇ ਹਿਸਾਬ ਨਾਲ ਪੰਜ ਛੇ ਦਿਨ।
ਕਿੰਨਾ ਦੁੱਧ ਪਾਊਗੀ?
ਦੁੱਧ ਬਾਈ ਉਹਨਾਂ ਨੇ ਚੋਇਆ ਦੋ ਡੰਗ, ਪਹਿਲੇ ਸੂਏ ਗਿਆਰਾਂ ਲੀਟਰ, ਦੂਜੇ ਸੂਏ ਚੌਦਾਂ ਲੀਟਰ।
ਹਾਂ, ਹਾਂ, ਚੌਦਾਂ।
ਇਹ ਆਪਣੇ ਏਰੀਏ ਦੀ ਹੈ, ਨੇੜੇ ਦੀ ਮੱਝ ਹੈ, ਕੋਈ ਦੂਰ ਦੀ ਨਹੀਂ।
ਅੱਛਾ, ਆਪਣੇ ਏਰੀਏ ਦੀ, ਕੋਈ ਹਰਿਆਣੇ ਦੀ ਨਹੀਂ,
ਹਾਂ ਹਾਂ, ਨਾ ਨਾ ਨਾ, ਐਵੇਂ ਕੀ ਹਰਿਆਣੇ ਦੀ ਕੁਛ ਨਹੀਂ, ਘਰੂ ਮ ਝੋਟੀ ਸੀ ਉਹਨਾਂ ਦੀ।
ਠੀਕ, ਘਰੂ ਝੋਟੀ ਆ।
ਹਾਂ ਹਾਂ
ਠੀਕ ਹੈ। ਤੇ ਹੁਣ ਲੈ ਜੂ ਪੰਜ ਦਿਨ ਹੈ।
ਹਾਂ ਬਾਈ।
ਮੈਂ ਖੜੀ ਦਾ ਲੇਵਾ ਦਿਖਾ ਦਾਂ, ਇਧਰੋਂ ਥਣ ਚੈੱਕ ਕਰ ਲਓ ਤੁਸੀਂ ਮਿੱਤਰੋ, ਤੇ ਹੁਣ ਨਾ ਲੇਵੇ ਦੀ ਚੜਾਈ ਚੈੱਕ ਕਰ ਲਓ। ਇਹ ਆਹ ਦੇਖ ਲਓ, ਲੇਵਾ ਚੌੜਾ ਚੂੜਾ ਪੂਰਾ ਆ ਗਿਆ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਤੇ ਖੋਲ ਫਿਰ ਜਗਤੀਰ ਕਰਾ। ਸੂਆ ਤੀਜਾ ਹੈ।
ਹਾਂਜੀ।
ਲੈ ਵੀ ਆ ਤੁਸੀਂ ਝੋਟੀ ਚੈੱਕ ਕਰ ਲਓ ਹੁਣ। ਇਹ ਲੈ ਚੱਲ ਕੇ ਨਾ ਉੱਤੋਂ ਚੜਾਈ ਚੜੂਈ ਪੂਰੀ ਆ ਗਈ ਇਸ ਝੋਟੀ ਦੀ। ਲੈ ਵੀ ਇਹਨੇ ਦੂਜੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਹੋਇਆਗਾ। ਥਣ ਲੇਵੇ ਦੀ ਪੂਰੀ ਸਾਫ ਆ। ਇਹ ਹੌਲੀ ਲੈ ਕੇ ਚੱਲ ਮਾੜੀ ਜੀ, ਇਹ ਇੱਥੋਂ ਲੇਵਾ ਦਿਖਾ ਦਈਏ ਲੈ। ਠੀਕ ਆ, ਬਾਕੀ ਲੈ ਚੱਲ ਲੰਮੀ। ਇਹ ਆਹ ਦੇਖ ਲਓ ਮਿੱਤਰੋ, ਹੁਣ ਤੁਸੀਂ ਇਹਦੀ ਚੜਾਈ ਚੜੂਈ ਚੈੱਕ ਕਰ ਲਓ। ਸਮਝ ਚ ਤੁਹਾਡੇ ਨਾ ਜਿਹੜੀਆਂ ਕੋਲੇ ਆਉਂਗੇ ਜਦੋਂ ਤੁਸੀਂ ਦੇਖੋਗੇ, ਦੇਖ ਪਰਖ ਕੇ ਜਦੋਂ ਲਓਗੇ। ਆਹ ਦੇਖ ਲਓ, ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਕੁਛ ਤਾਂ ਜਿਹੜਾ ਹੈਗਾ ਬੱਜੇ ਦਾ ਸਾਢੇ ਚਾਰ ਹੀ ਆ, ਧੂਏ ਦਾ ਕਰਕੇ ਜਗਤੀਰ ਹਨੇਰਾ ਹੋਇਆ ਪਿਆ ਹਨਾ।
ਹਾਂ ਹਾਂ ਬਾਈ, ਧੂੰਆਂ ਕਰਕੇ ਨਹੀਂ ਤਾਂ ਸੀਲ ਵੀ ਬਹੁਤ ਆ ਲੈ।
ਅੱਛਾ, ਆਪਾਂ ਹੁਣ ਦੁੱਧ ਕਿੰਨਾ ਕਹਿ ਕੇ ਦੇਣੀ ਇਹ?
ਇਹ ਬਾਈ ਚੌਦਾਂ ਹੀ ਆਪਾਂ ਅਗਲੇ ਦੀ ਸੇਵਾ, ਅਗਲਾ ਕਿੰਨਾ ਮਰਜ਼ੀ ਲੈ ਲੈ।
ਕਿੰਨੇ ਰੁਪਈਏ ਚ ਦੇਣੀ ਇਹ?
ਇਹ ਵੀ ਬਾਈ ਮੁੱਲ ਇੱਕ ਤੀਹ ਆ, ਸਵਾ ਦੀ ਦੇਣੀ ਆ, ਚਾਹੇ ਦੀ ਦੁੱਧ ਤਿਆਰ ਕਰਾ ਕੇ ਲੈ ਜਾ ਆਪਣਾ ਆਪਣਾ ਉਹ ਵੀ ਤਿਆਰ ਕਰਕੇ ਦਿੰਨੇ ਆਪਾਂ, ਸਵਾ ਕੇ ਆ ਮੱਝਾਂ।
ਅੱਛਾ,
ਹਾਂ, ਤੋਕਣਾ ਗੱਬਣਾ ਵੀ ਸਵਾ ਕੇ ਦਿੰਨੇ ਆ।
ਠੀਕ ਹੈ।
ਹੂੰ, ਉਹ ਵੀ ਆਪਣੇ ਕੋਲ ਸੂਈ ਆਪਦੀ, ਹੁਣ ਤੋਕੜ ਗੱਬਣ ਲਿਆਂਦੀ ਸੀ ਇਹ ਵੀ।
ਅੱਛਾ, ਤੇ ਉਹ ਉਹ ਕਿਵੇਂ ਫਿਰ ਤੇਰੀ?
ਉਹ ਤਾਂ ਆਪਣੇ ਘਰੇ ਲਾ ਲਈ ਬਾਈ ਦੁੱਧ ਤੇ, ਫਿਰ ਆਪਣੇ ਕੋਲ ਦੁੱਧ ਨਹੀਂ ਹੈਗਾ ਸੀ ਹੁਣ।
ਘਰੇ ਦੁੱਧ ਲੈ। ਠੀਕ ਹੈ, ਇਹ ਵੀ ਸਵਾ ਦੀ।
ਹਾਂ ਹਾਂ, ਨੰਬਰ ਬਾਈ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਛਿਆਲੀ ਪੰਜ ਅਠੱਤੀ,
ਨੰਬਰ ਕਿਹੜਾ ਚੱਲਦਾ ਤੇਰੇ ਕੋਲੇ? ਪਚਾਨਵੇਂ ਜ਼ੀਰੋ।
ਸਤਾਰਾਂ ਛਿਆਲੀ ਪੰਜ ਅਠੱਤੀ।
ਠੀਕ ਹੈ।
ਹਾਂਜੀ।
ਲਓ ਵੀ ਮਿੱਤਰੋ, ਇਹ ਸੀ ਬਾਈ ਜਗਤੀਰ ਪਿੰਡ ਕਲੇਰੀ ਤੋਂ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਮਾਨਸਾ। ਦੋਨੇ ਦੀਆਂ ਦੋਨੇ ਝੋਟੀਆਂ ਹੈਗੀਆਂ ਪੂਰੀਆਂ ਚੰਗੀਆਂ ਨੇ, ਸਾਫ ਸੁਥਰੇ ਲੇਵੇ ਵਾਲੀਆਂ। ਬਾਕੀ
ਆਹ ਤਾਂ ਬਾਈ ਜੀ ਜੇ ਕਿਸੇ ਨੇ ਮੋੜਨੀ ਹੋਈ ਆਪਾਂ ਨੂੰ, ਜਿੱਦੇ ਤੋਕੜ ਗੱਭਣ ਹੋ ਗਈ, ਪਚਾਸੀ ਤੋਂ ਨੱਬੇ ਹਜ਼ਾਰ ਦੀ ਸਨੇ ਕੱਟੀ ਆਪਾਂ ਵਾਪਸ ਲੈ ਲਾਂਗੇ।
ਨੱਬੇ ਹਜ਼ਾਰ ਦੀ, ਨੱਬੇ ਹਜ਼ਾਰ ਦੀ।
ਹਾਂ, ਸਣੇ ਕੱਟੀ ਤੇ ਇਹ ਆਪਾਂ ਵਾਪਸ ਲੈ ਲਾਂਗੇ।
ਠੀਕ ਆ। ਲੈ ਵੀ
ਜੇ ਕੱਟੀ ਤੋਂ ਬਿਨਾਂ ਦੇਣੀ ਆ ਤਾਂ ਅੱਸੀ ਬਿਆਸੀ ਹਜ਼ਾਰ ਦੀ ਆਪਾਂ ਲੈ ਲਾਂਗੇ।
ਫੇਰ ਵੀ ਅੱਸੀ ਬਿਆਸੀ ਹਜ਼ਾਰ ਦੀ।
ਹਾਂ ਹਾਂ ਹਾਂ,
ਠੀਕ ਆ। ਲੈ ਵੀ ਆਹ ਦੇਖ ਲਓ, ਆਹ ਤਾਂ ਜਮਾ ਗੱਲ ਕੋਕੀ ਜੜ ਤੇ ਬਾਈ ਨੇ ਵੀ ਭਾਈ ਆਹਾ ਜਿਹੜੀ ਆ ਗਈ ਨਾ, ਇਹ ਨੱਬੇ ਹਜ਼ਾਰ ਦੀ ਝੋਟੀ ਵਾਪਸ ਕਰਦੇ ਅਗਲਾ, ਹੁਣ ਲੈ ਜੇ ਅਗਲਾ, ਦੁੱਧ ਪੀ ਲੇ।
ਹਾਂ ਹਾਂ, ਦੁੱਧ ਪੀ ਲਈ, ਤੋਕੜ ਗੱਭਣ ਹੋ ਗਈ, ਢਾਈ ਤੋਂ ਚੈੱਕ ਪਾਸ ਹੋ ਗਈ।
ਹਾਂ,
ਚਾਹੀਦੀ ਸਾਈ ਵੀ ਅੱਜ ਅਗਲਾ ਕਹਿੰਦਾ ਉਹ ਕਹਿਤਾ ਵੀਡੀਓ 'ਚ, ਜ਼ਿੰਮੇਵਾਰ ਬੰਦਾ ਲੈ ਕੇ ਉਧਰੋਂ ਮੇਰੇ ਕਨੀ ਉਧਰ ਅਗਲੇ ਕਨੀ, ਪੰਜ ਹਜ਼ਾਰ ਰੁਪਏ ਸਾਈ ਰੱਖ ਲੈ ਆਪਣੀ, ਲਿੱਸੀ ਨਾ ਹੋਵੇ ਮੱਝ।
ਠੀਕ ਆ, ਠੀਕ ਆ। ਤੇ ਭਲਾ ਸੱਤ ਮਹੀਨਿਆਂ ਦੀ ਹੋਵੇ।
ਮਹਾ ਉਹ ਤਾਂ ਅਗਲੀ ਕਿਸੇ ਦੁੱਧ ਚਵਾ ਕੇ ਸਾਰੇ ਖਾਲੀ ਕਰਕੇ ਦੇ ਦੇ ਦੁੱਧ ਡਰਾਈ, ਉਹਦਾ ਅਗਲੀ ਦੀ ਇੱਛਾ।
ਹਾਂ,
ਕਈ ਵਾਰ ਅਗਲੇ ਨੇ ਕਹਿੰਦਾ ਵੀ ਚੈੱਕ ਪਾਸ ਹੋ ਗਈ ਲੈ ਜਾ ਆਪਦੀ, ਆਪਾਂ ਲੈ ਆਵਾਂਗੇ।
ਠੀਕ ਹੈ, ਠੀਕ ਹੈ, ਲੈ ਆਏਗਾ।
ਹਾਂ ਹਾਂ,
ਚਲੋ ਲਓ ਵੀ ਬਾਈ ਕੋਲੇ ਜਿਹੜੇ ਦੂਜੇ ਪਸ਼ੂ ਵੀ ਰੱਖੇ ਹੋਏ ਨਾ ਚੰਗੀ ਨੇ, ਤੇ ਇੱਥੇ ਆਓ ਤਸੱਲੀ ਕਰ ਲਿਓ।
ਆਹ ਹੁਣ ਆਪਣਾ ਕੱਟਾ ਰੱਖਿਆ ਹੋਇਆ, ਅਗਲਾ ਕਹਿੰਦਾ ਸੀਮਨ ਦਾ ਆਪਾਂ ਆਪਦੇ ਤਿਆਰ ਕਰਾਂਗੇ ਸਾਰਾ ਕੁਝ।
ਹੂੰ, ਅੱਛਾ ਅੱਛਾ
ਆਹ ਕੱਟਾ ਐਸੇ ਮੱਝ ਦਾ, ਘਰ ਵਾਲੀ ਮੱਝ ਹੈ ਆਪਣੀ, ਪੰਦਰਾਂ ਪਲੱਸ ਪਹਿਲਾਂ ਦਾ ਦੁੱਧ ਹੈ, ਉਹਦਾ ਕੱਟਾ ਰੱਖਿਆ।
ਅੱਛਾ,
ਕੋਈ ਆਪਾਂ ਇਹ ਨਹੀਂ ਵੀ ਕੋਹੀ ਨੂਰ ਦਾ ਫਲਾਣੇ ਦਾ, ਨਾ, ਆਪਦੀ ਬਰੀਡ ਆਪਦੀ।
ਠੀਕ ਹੈ, ਇਹ ਆਪਦੀ ਰੱਖਿਆ ਨਹੀਂ।
ਹਾਂ ਹਾਂ, ਆਪਦਾ ਆਉਣ ਵਾਲੇ ਟਾਈਮ 'ਚ।
ਚਲੋ ਤੇ ਲਓ ਵੀ ਕਰਿਓ ਇੱਥੇ ਆ ਕੇ ਤਸੱਲੀ, ਤੇ ਤਸੱਲੀ ਕਰਕੇ ਦੋਨੇ ਨਗ ਲਿਜਾ ਸਕਦੇ।